ਸਤਿ ਸ਼੍ਰੀ ਅਕਾਲ ਜੀ। ਅੱਜ ਅਸੀਂ Japji sahib ਦੀ ਪਹਿਲੀ ਪੌੜੀ ਦੀ ਵਿਆਖਿਆ ਕਰਾਂਗੇ। ਪਿਛਲੇ ਭਾਗ ਵਿੱਚ ਮੈਂ ਮੂਲ ਮੰਤਰ ਦੀ ਵਿਆਖਿਆ ਕੀਤੀ ਸੀ, ਆਪਣੇ ਜੋ ਮੈਨੂੰ ਸਹੀ ਵਰਡ ਮਿਲੇ ਜਾਂ ਜਿੱਦਾਂ ਜੋ ਮੈਨੂੰ ਸਹੀ ਲੱਗਾ ਉਸ ਹਿਸਾਬ ਨਾਲ ਮੈਂ ਵਿਆਖਿਆ ਕੀਤੀ। ਤਾਂ ਅੱਜ ਅਸੀਂ ਉਸ ਤੋਂ ਅੱਗੇ ਸ਼ੁਰੂ ਕਰਾਂਗੇ। ਅਤੇ ਪਿਛਲੀ ਵੀਡੀਓ ਵਿੱਚ ਅਸੀਂ ਗੁਰਪ੍ਰਸਾਦ ਤੱਕ ਕੀਤੀ ਸੀਗੀ ਅਤੇ ਉਹਦੇ ਵਿੱਚ ਥੋੜ੍ਹਾ ਜਿਹਾ ਮੈਂ ਦੱਸਦਾ ਕਿ ਪਹਿਲੋਂ ਗੁਰੂ ਸਾਹਿਬ ਪਰਮਾਤਮਾ ਉਸ ਸੱਚ, ਉਸ ਹੱਕ ਬਾਰੇ, ਉਸ ਅਸਲੀ ਜੋ ਰਿਐਲਿਟੀ ਆ ਉਹਦੇ ਬਾਰੇ ਗੱਲ ਕਰਦੇ ਕਰਦੇ ਸੈਭੰ ਤੱਕ ਉਹਨਾਂ ਨੇ ਸ਼ੁਰੂ ਕੀਤਾ ਕਿ ਉਹਦੇ ਬਾਰੇ ਦੱਸਿਆ, ਉਸ ਸੱਚ ਬਾਰੇ ਦੱਸਿਆ। ਫਿਰ ਸੈਭੰ ਤੋਂ ਬਾਅਦ ਉਹਨਾਂ ਨੇ ਇਹ ਸ਼ੁਰੂ ਕੀਤਾ ਕਿ ਠੀਕ ਆ, ਉਹ ਸੱਚ ਆ, ਉਹ ਹੱਕ ਆ, ਉਹੀ ਸੱਚ ਆ, ਉਹੀ ਅਕਾਲ ਆ, ਪਰ ਇਹਦੇ ਵਿੱਚ ਮੇਰਾ ਕੀ ਰੋਲ ਆ? ਮੈਂ ਇੱਕ ਆਮ ਇਨਸਾਨ ਆ ਅਤੇ ਮੇਰਾ ਮੇਰਾ ਕੀ ਇਹਦੇ ਵਿੱਚ ਰੋਲ ਆ? ਹੋਏਗਾ ਉਹ ਸੱਚ ਆ। ਉਸ ਤੋਂ ਬਾਅਦ ਗੁਰੂ ਸਾਹਿਬ ਕਹਿੰਦੇ ਹਨ ਕਿ ਗੁਰ ਪ੍ਰਸਾਦ, ਮੇਰਾ ਅਤੇ ਉਹਦਾ ਜੋ ਨਾਤਾ ਆ ਉਹ ਨਾਤਾ ਕੌਣ ਜੋੜੇਗਾ? ਮੈਨੂੰ ਕਿਵੇਂ ਪਤਾ ਲੱਗੇ? ਮੇਰੀ ਸੈਂਸਿਸ ਤੋਂ ਬਾਹਰ ਦੀ ਗੱਲ ਗੁਰੂ ਸਾਹਿਬ ਨੇ ਦੱਸਿਆ ਹੋਇਆ, ਸਮੇਂ ਤੋਂ ਬਾਹਰ ਦੀ ਗੱਲ ਦੱਸੀ, ਪਰ ਮੈਂ ਤਾਂ ਸਮੇਂ ਦੇ ਵਿੱਚ ਹਾਂ, ਮੈਂ ਤਾਂ ਇਸੇ ਦੁਨੀਆ 'ਚ ਹਾਂ, ਮੈਂ ਤਾਂ ਇੰਦਰੀਆਂ ਦੇ ਵੱਸ 'ਚ ਹਾਂ। ਫਿਰ ਇੱਥੇ ਗੁਰੂ ਸਾਹਿਬ ਕਹਿੰਦੇ ਆ ਕਿ ਗੁਰ ਪ੍ਰਸਾਦ, ਕੋਈ ਜਾਗੇ ਹੋਏ ਦੀਵੇ ਨਾਲ ਇੱਕ ਦੂਸਰਾ ਦੀਵਾ ਜਗਾਉਣਾ, ਜਿਵੇਂ ਕਿ ਜਿਸ ਨੂੰ ਪਤਾ ਆ ਜੋ ਉਸ ਵਿੱਚ ਲੀਨ ਆ ਉਹ ਬਾਂਹ ਫੜ ਲਏ ਤਾਂ ਮੈਂ ਉਹਦੇ ਨਾਲ ਮੇਰਾ ਨਾਤਾ ਜੁੜ ਸਕਦਾ ਆ। ਉਸ ਨੂੰ ਗੁਰੂ ਸਾਹਿਬ ਕਹਿੰਦੇ ਆ ਗੁਰ ਪ੍ਰਸਾਦ, ਕਿ ਹੁਣ ਮੇਰਾ ਤੇ ਉਹਨੂੰ ਜੋੜਨ ਵਾਲਾ ਕੌਣ ਆ? ਉਹ ਆ ਗੁਰੂ। ਤੇ ਤਾਂ ਗੁਰੂ ਸਾਹਿਬ ਕਹਿੰਦੇ ਵੀ ਗੁਰੂ ਦੀ ਦਇਆ, ਗੁਰੂ ਦਾ ਪ੍ਰਸਾਦ ਆ, ਉਹ ਦਇਆ ਕਰੇਗਾ, ਉਹ ਤੁਹਾਨੂੰ ਉਹਦੇ ਯੋਗ ਬਣਾਏਗਾ, ਉਹ ਤੁਹਾਨੂੰ ਸਿਖਾਏਗਾ। ਫਿਰ ਸਾਰੀ ਬਾਣੀ ਸ਼ੁਰੂ ਹੁੰਦੀ ਆ ਉਸ ਦਾ ਨਾਤਾ ਜੋੜਨ ਨਾਲ, ਜੋ ਵੀ ਉਸ ਦੇ ਨਾਲ ਜੁੜਨ ਲਈ ਜੋ ਜੋ ਕਰਨਾ ਪਏਗਾ, ਜੋ ਜੋ ਛੱਡਣਾ ਪਏਗਾ, ਜੋ ਜੋ ਸਾਨੂੰ ਰਸਤਾ ਦਿਖਾਉਣਗੇ ਗੁਰੂ ਸਾਹਿਬ ਉਸ ਤੁਰਨਾ, ਇਹ ਸਾਰੀ ਬਾਣੀ ਹੁਣ ਗੁਰਪ੍ਰਸਾਦ ਦੇ ਗੇੜ ਗੇੜ ਘੁੰਮਦੀ। ਹੁਣ ਗੁਰਪ੍ਰਸਾਦ ਦੀ ਖੁੱਲ੍ਹ ਕੇ ਵਿਆਖਿਆ ਪੂਰੀ ਬਾਣੀ ਇਹੋ ਹੀ ਸਮਝਾ ਰਹੀ ਆ ਕਿ ਮੈਨੂੰ ਕੌਣ ਜੋੜੇਗਾ ਉਹਦੇ ਨਾਲ। ਤੇ ਅੱਗੇ ਵੀ ਆਪਾਂ ਸ਼ਬਦਾਂ 'ਚ ਪੜ੍ਹਾਂਗੇ ਕਿਉਂ ਇੰਨੀ ਗੁਰੂ ਦੀ ਤਾਰੀਫ ਲਿਖੀ ਆ, ਕਿੱਦਾਂ ਗੁਰੂ ਸਾਨੂੰ ਉਹਦੇ ਨਾਲ ਜੋੜੇਗਾ ਕਿ ਮੈਂ ਉਸ ਸੱਚ ਨੂੰ ਜਾਣ ਪਾਵਾਂ, ਉਸ ਗੁਰੂ ਦਾ ਵਿੱਚ ਕੀ ਰੋਲ ਆ। ਤੇ ਬਾਕੀ ਸਾਰੀ ਗੱਬਰ ਗੁਰਬਾਣੀ ਜਿਹੜੀ ਆ ਉਹ ਗੁਰੂ ਰੂਪ ਆ, ਤੇ ਉਹ ਹੀ ਪੜ੍ਹਦੇ ਪੜ੍ਹਦੇ ਉਸ 'ਤੇ ਚੱਲਦੇ ਚੱਲਦੇ ਗੁਰਪ੍ਰਸਾਦ ਦੀ ਹੀ ਰਹਿਮਤ ਹੋਏਗੀ ਕਿ ਉਹ ਸਹੀ ਸੱਚ ਨਾਲ ਜੁੜ ਸਕੀਏ। ਸ਼ੁਰੂ ਕਰਦੇ ਹਾਂ ਜੀ ਜਪ। ਮੈਨੂੰ ਲੱਗਦਾ ਜੀ ਇਹ ਬਾਣੀ ਦਾ ਨਾਮ ਆ, ਜਿੱਦਾਂ ਆਸਾ ਦੀ ਵਾਰ ਆ ਜਾਂ ਕਈ ਹੋਰ ਬਾਣੀਆਂ ਨੇ, ਆਨੰਦ ਸਾਹਿਬ ਆ, ਇੱਦਾਂ ਹੀ ਇਹ ਵੀ ਬਾਣੀ ਹੈ ਜਪ।
ਆਦ ਸੱਚ ਜੁਗਾਦ ਸੱਚ। ਆਦ ਸੱਚ ਤੋਂ ਭਾਵ ਕਿ ਸਭ ਤੋਂ ਪਹਿਲਾਂ ਕੌਣ ਸੀ? ਉਹ ਹੀ ਇੱਕ ਸੀ ਆਦ ਤੋਂ। ਜੁਗਾਦ ਸੱਚ ਵੀ ਜੁਗਾਂ ਜੁਗਾਂ ਤੋਂ ਵੀ ਪਹਿਲਾਂ ਜੇ ਸੀਗਾ। ਕੋਈ ਐ ਨਾ ਕਰ ਲਏ ਕਿ ਆਦ ਤੋਂ ਉਹਨੂੰ ਪੁਰਾਤਨ ਸਮਝਣਾ, ਪਰ ਨਹੀਂ, ਉਹ ਸਮੇਂ ਤੋਂ ਵੀ ਪਹਿਲੋਂ ਤੋਂ ਆ, ਸਮੇਂ ਤੋਂ ਵੀ ਪਹਿਲੋਂ ਤੋਂ ਮੌਜੂਦ ਆ। ਉਹ ਜੁਗਾਦ ਸੱਚ ਆ, ਉਹ ਸੱਚ ਜਿਹੜਾ ਆ ਜਿਸ ਦੀ ਗੁਰੂ ਸਾਹਿਬ ਨੇ ਪਹਿਲੋਂ ਵੀ ਮੂਲ ਮੰਤਰ 'ਚ ਵੀ ਗੱਲ ਕੀਤੀ ਆ, ਉਸ ਸੱਚ ਦੀ, ਉਹ ਜੁਗਾਂ ਤੋਂ ਵੀ ਪਹਿਲੋਂ ਦਾ ਵਾ, ਕਿ ਇਹ ਸਮੇਂ ਤੋਂ ਵੀ ਪਹਿਲੋਂ ਦਾ ਵਾ। ਆਦ ਸੱਚ ਜੁਗਾਦ ਸੱਚ ਹੈ ਵੀ ਸੱਚ ਤੇ ਹੁਣ ਵੀ ਉਹੀ ਸੱਚ ਆ। ਅਸੀਂ ਇੱਕ ਸਮੇਂ ਤੱਕ ਹਾਂ, ਸਾਰੇ ਜੋ ਵੀ ਸਾਨੂੰ ਦਿਸਦਾ ਆ, ਜੋ ਇਸ ਬ੍ਰਹਿਮੰਡ 'ਚ ਦਿਖਦਾ ਆ, ਇੱਕ ਸਮੇਂ ਦੇ ਵਿੱਚ ਆ ਤੇ ਸਮੇਂ ਦੇ ਵਿੱਚ ਉਹਦਾ ਅੰਤ ਵੀ ਆ, ਸਮੇਂ ਦੇ ਵਿੱਚ ਉਹਦੇ ਜਨਮ ਵੀ ਆ, ਇੱਕ ਸੀਮਾ ਆ, ਬੰਦਿਸ਼ਾਂ ਨੇ। ਪਰ ਉਹ ਸੱਚ ਜਿਹੜਾ ਵਾ ਉਹ ਹਮੇਸ਼ਾ ਹੀ ਹੈ। ਬਾਕੀ ਸਭ ਹੋ ਰਿਹਾ ਹੋ ਰਿਹਾ, ਜਿਵੇਂ ਕਿ ਅਸੀਂ ਆ, ਮੈਂ ਆ, ਮੈਂ ਖਤਮ ਹੋ ਜਾਣਾ, ਕਿਸੇ ਟਾਈਮ ਸੀਗਾ, ਮੇਰੀ ਇਹ ਗੱਲ ਹੋ ਜਾਣੀ, ਕਿਸੇ ਟਾਈਮ ਸੀਗਾ। ਜਿਸ ਤਰ੍ਹਾਂ ਬੜੇ ਬੜੇ ਕਿੰਨੇ ਕਿੰਨੇ ਲੋਕ ਇੱਥੇ ਬਹਿ ਕੇ ਤੁਰ ਗਏ, ਸੇਮ ਉਹ ਕਹਿ ਨਹੀਂ ਸਕੇ ਵੀ ਅਸੀਂ ਹਾਂ, ਕਿਉਂਕਿ ਅਸੀਂ ਬੀਤ ਰਹੇ ਹਾਂ। ਕੱਲ੍ਹ ਵਾਲਾ ਮੈਂ ਕੋਈ ਹੋਰ ਹੀ, ਅੱਜ ਵਾਲਾ ਕੋਈ ਹੋਰ ਹੀ, ਮੈਂ ਬਦਲਦੇ ਹੀ ਰਹਿਣਾ, ਮੇਰਾ ਸਰੀਰ ਵੀ ਬਦਲੇਗਾ, ਮੇਰਾ ਮਨ ਵੀ ਬਦਲੇਗਾ, ਪਰ ਉਹ ਹੈ, ਉਹ ਸੱਚ ਰਹੇਗਾ, ਉਹ ਹੀ ਹੈ, ਮੌਜੂਦ ਵੀ ਉਹ ਹੈ। ਨਾਨਕ ਹੋਸੀ ਵੀ ਸੱਚ, ਉਹ ਹੀ ਸੱਚ ਰਹੇਗਾ, ਕਿਉਂਕਿ ਉਹ ਸਮੇਂ ਤੋਂ ਬਾਹਰ ਆ। ਪੁਰਾਣਾ ਵੀ ਸਭ ਤੋਂ ਉਹ ਆ, ਸਭ ਤੋਂ ਆਖਿਰ 'ਚ ਵੀ ਉਹ ਹੀ ਆ, ਤੇ ਹੁਣ ਮੱਧ 'ਚ ਜੋ ਪ੍ਰੈਜ਼ੈਂਟ ਚੱਲ ਰਿਹਾ ਹੁਣ ਵੀ ਉਹੀ ਹੀ ਸੱਚ ਆ। ਬਾਕੀ ਸਭ ਇੱਕ ਧੋਖਾ ਆ, ਇੱਕ ਸਮੇਂ ਦਾ ਜਾਂ ਇੱਕ ਟਾਈਮ ਪੀਰੀਅਡ ਦਾ, ਪਰ ਉਹੀ ਸੱਚ ਆ, ਮੌਜੂਦਾ ਸੱਚ। ਸ਼ੁਰੂ ਹੁੰਦਾ ਹੈ ਕਿ ਹੁਣ ਅਸੀਂ ਕਿਵੇਂ ਜੁੜੀਏ, ਅਸੀਂ ਉਹਦੇ ਕਾਬਲ ਕਿਵੇਂ ਬਣੀਏ, ਅਸੀਂ ਕਿੱਦਾਂ ਮਹਿਸੂਸ ਕਰੀਏ ਕਿ ਜੇ ਮਨ ਦੀ ਗੱਲ ਕਰਦੇ ਤੇ ਮਨ ਕਿਹੋ ਜਿਹਾ ਹੋਵੇ ਕਿ ਉਹਨੂੰ ਮਹਿਸੂਸ ਕਰ ਸਕੇ। ਸੋ ਹੁਣ ਸ਼ੁਰੂ ਹੋਇਆ ਵਾ ਸਾਡਾ ਸਫ਼ਰ, ਜੋ ਗੁਰੂ ਸਾਹਿਬ ਸਾਨੂੰ ਦੱਸ ਰਿਹਾ ਕਿ ਤੁਸੀਂ ਕੀ ਕਰੋ, ਹੁਣ ਉਹ ਸ਼ੁਰੂ ਹੋਇਆ। ਉਸ ਵਿੱਚ ਗੁਰੂ ਸਾਹਿਬ ਕਹਿੰਦੇ ਆ ਕਿ ਸੋਚੈ ਸੋਚ ਨਾ ਹੋਈ ਜੇ ਸੋਚੀ ਲੱਖ ਵਾਰ। ਇਹ ਬਹੁਤ ਵੱਡੀ ਗੱਲ ਆ। ਚਲੋ ਕਈਆਂ ਨੇ, ਬਹੁਤ ਪਿਆਰੇ ਇਨਸਾਨਾਂ ਨੇ ਅਲੱਗ-ਅਲੱਗ ਇਹਦੇ ਅਰਥ ਰੱਖੇ ਆ, ਪਰ ਮੈਂ ਇਹਦੇ ਅਰਥ ਜੋ ਕਰਦਾ ਹਾਂ ਕਿ ਸੋਚੈ ਸੋਚ ਨਾ ਹੋਵੇ, ਸੋਚੇ ਨੂੰ ਮੈਂ ਸੋਚ ਹੀ ਰੱਖੂੰਗਾ ਕਿ ਜੇ ਇਹਦੇ ਪੈਰ 'ਚ ਔਂਕੜ ਦਲੌਂਕੜ ਹੁੰਦੀ ਤੇ ਸੂਚ ਹੁੰਦਾ, ਪਰ ਇਹ ਸੋਚ ਆ, ਹੋੜਾ ਵਾ ਸੱਸੇ ਦੇ ਉੱਤੇ, ਮਤਲਬ ਸੋਚ ਹੈ। ਸੋਚੈ ਸੋਚ ਨਾ ਹੋਵਈ। ਕਿ ਇਹਨੂੰ ਮੈਂ ਥੋੜ੍ਹਾ ਜਿਹਾ ਐਵੇਂ ਸਮਝਾਊਂਗਾ ਕਿ ਜਿਵੇਂ ਸਾਡੀ ਇੱਕ ਸੋਚ ਦੀ ਲਿਮਟ ਆ, ਸਾਡੀ ਇਮੈਜੀਨੇਸ਼ਨ ਦੀ ਲਿਮਟ ਆ। ਕਿਉਂ? ਕਿਉਂਕਿ ਅਸੀਂ ਇਹ ਸੋਚ ਉੱਥੋਂ ਹੀ ਇਕੱਠੀ ਕੀਤੀ ਆ, ਇਸ ਇੰਦਰੀਆਂ ਤੋਂ, ਇਸ ਦੁਨੀਆ ਤੋਂ, ਸੁਣੇ ਤੋਂ, ਵੇਖੇ ਤੋਂ, ਜਾਂ ਜੋ ਵੀ ਸਾਨੂੰ ਇਨਪੁਟ ਮਿਲੀ ਆ ਉਹਦੇ ਅੰਡਰ ਅੰਡਰ ਹੀ ਕੰਮ ਕਰ ਸਕਦੀ। ਇਹਦੀ ਇੱਕ ਲਿਮਟ ਆ। ਅਤੇ ਲਿਮਟ ਆਪਾਂ ਕਿਵੇਂ ਦੇਖੀਏ ਵੀ ਇਹਦੀ ਕਿੰਨੀ ਕੁ ਲਿਮਟ ਆ? ਜਿਵੇਂ ਮੈਂ ਪਹਿਲਾਂ ਵੀ ਦੱਸਦਾ ਹੁੰਦਾ ਕਿ ਇਨਸਾਨ ਦੀ ਅੱਖ ਕੁਛ ਲਿਮਟਿਡ ਦੇਖ ਸਕਦੀ ਆ, ਇਸ ਤੋਂ ਬਾਅਦ ਇਨਸਾਨ ਦੀ ਅੱਖ ਨਹੀਂ ਦੇਖ ਸਕਦੀ। ਅਤੇ ਜਿਵੇਂ ਤਿੰਨ ਰੰਗ ਇਨਸਾਨ ਦੀ ਅੱਖ ਦੇਖਦੀ ਆ, ਬਾਕੀ ਵਿਗਿਆਨੀਆਂ ਨੂੰ ਵੱਧ ਪਤਾ ਹੋਣਾ ਕਿ ਕਿੱਦਾਂ ਕਿੱਦਾਂ ਤਿੰਨ ਰੰਗ ਦੇਖਦੀ ਆ। ਚੌਥਾ ਰੰਗ ਦੁਨੀਆ ਦੇ ਸਾਰੇ ਇਨਸਾਨ ਇਕੱਠੇ ਹੋ ਜਾਣ, ਜਿਨ੍ਹਾਂ ਅੰਦਰ ਚੌਥੇ ਰੰਗ ਦੀ ਸੈਂਸ ਹੈ ਹੀ ਨਹੀਂ, ਇਨਸਾਨ 'ਚ ਤਿੰਨ ਹੈ ਨਹੀਂ, ਜੇ ਕਿਤੇ ਇੱਕ ਅੱਧੇ ਦੇ ਹੋਵੇ ਵੀ ਤੇ ਉਹ ਦੱਸ ਵੀ ਨਹੀਂ ਪਾਊਗਾ। ਪਰ ਫਿਰ ਵੀ ਇੱਕ ਰੰਗ ਅਲੱਗ ਨਹੀਂ ਦੇਖ ਸਕਦੀ ਜਿਹੜੀ ਅੱਖ। ਲਾਲ, ਹਰਿਆ, ਨੀਲਾ ਤਿੰਨ ਰੰਗ ਅੱਖ ਦੇਖ ਸਕਦੀ, ਜੋ ਦੁਨੀਆ 'ਚ ਆਪਾਂ ਆਲੇ ਦੁਆਲੇ ਦੇਖ ਰਹੇ ਹਾਂ, ਇਹਨਾਂ ਰੰਗਾਂ ਦਾ ਮਿਕਸਚਰ ਦੇਖ ਰਹੇ ਹਾਂ। ਪਰ ਜੇ ਕਿਸੇ ਨੂੰ ਇੱਕ ਰੰਗ ਵੱਧ ਦਿਖਦਾ ਹੋਵੇ ਤਾਂ ਉਹਨੂੰ ਇਹ ਦੁਨੀਆ ਐਵੇਂ ਦੀ ਨਹੀਂ ਦਿਖੂਗੀ, ਉਹਨੂੰ ਕੁਛ ਅਲੱਗ ਹੀ ਦਿਖੂਗਾ। ਇਹ ਦਰਖਤ ਸਾਨੂੰ ਦਿਖ ਰਹੇ ਹਰੇ ਆ, ਪਰ ਇਹ ਹਰੇ ਨਹੀਂ ਗੇ, ਕਿਉਂਕਿ ਸਾਨੂੰ ਸਾਡੀ ਲਿਮਟ 'ਚ ਆ ਰਹੇ ਆ ਤਾਂ ਸਾਨੂੰ ਹਰੇ ਦਿਖ ਰਹੇ, ਕਿਉਂਕਿ ਅਸੀਂ ਤਿੰਨ ਰੰਗਾਂ ਦੇ ਮਿਕਸਚਰ 'ਚ ਜੋ ਬਣੇ ਆ ਤਾਂ ਹੀ ਸਾਨੂੰ ਦਿਖ ਰਹੇ ਹਰੇ। ਪਰ ਦੁਨੀਆ ਬਹੁਤ ਰੰਗਾਂ ਦੀ ਹੈ, ਪਰ ਅਸੀਂ ਉਹ ਨਹੀਂ ਦੇਖ ਸਕਦੇ, ਅਸੀਂ ਲਿਮਟਿਡ ਹੀ ਦੇਖ ਸਕਦੇ। ਹੁਣ ਮੈਂ ਅੱਖ ਦੀ ਗੱਲ ਕਿਉਂ ਕੀਤੀ ਕਿ ਜਿਹੜਾ ਰੰਗ ਮੈਂ ਕਦੀ ਨਹੀਂ ਦੇਖਿਆ ਉਹਨੂੰ ਮੈਂ ਕਿੱਦਾਂ ਸੋਚ ਲੂੰਗਾ? ਲੱਖ ਵਾਰੀ ਸੋਚ ਲਾਂ, ਸਾਰੀ ਜ਼ਿੰਦਗੀ ਸੋਚ ਲਾਂ ਬੈਠ ਕੇ ਕਿਵੇਂ ਦਾ ਹੋਊਗਾ, ਕਿਵੇਂ ਦਾ ਹੋਊਗਾ, ਇਮੈਜੀਨੇਸ਼ਨਾਂ ਬਣਾ ਲਾਂ, ਕੁਛ ਵੀ ਕਰ ਲਾਂ, ਪਰ ਮੈਂ ਸਿਰਫ ਇੱਕ ਰੰਗ ਨਹੀਂ ਸੋਚ ਸਕਦਾ। ਲੱਖਾਂ ਸਿਆਣੇ ਇਕੱਠੇ ਹੋ ਕੇ ਸੋਚ ਲੈਣ, ਨਹੀਂ ਕਰ ਸਕਦੇ, ਇਮੈਜਿਨ ਵੀ ਨਹੀਂ ਕਰ ਸਕਦੇ ਵੀ ਉਹ ਕਿਵੇਂ ਦਾ ਹੋਏਗਾ। ਅਤੇ ਸਿਰਫ ਇੱਕ ਰੰਗ ਦੀ ਗੱਲ ਹੋ ਰਹੀ ਇੱਥੇ। ਹਜ਼ਾਰਾਂ ਲੈ ਕਲਰ ਦੀਆਂ ਲਾਈਟਾਂ ਨੇ, ਉਹਨਾਂ ਵਿੱਚੋਂ ਇੱਕ ਲਾਈਟ ਹੈ, ਉਹ ਲਾਈਟ 'ਚ ਹਜ਼ਾਰਾਂ ਰੰਗ ਨੇ, ਉਹਨਾਂ ਰੰਗਾਂ 'ਚੋਂ ਮੈਂ ਕੁਛ ਤਿੰਨ ਰੰਗ ਵੇਖ ਸਕਦਾ ਅਤੇ ਚੌਥਾ ਰੰਗ ਮੈਂ ਸੋਚ ਵੀ ਨਹੀਂ ਸਕਦਾ। ਸੋ ਮੈਂ ਇੱਥੋਂ ਇਹ ਪਤਾ ਲੱਗਦਾ ਕਿ ਸਾਡੀ ਜਿਹੜੀ ਸੋਚ ਆ ਉਹਦੀ ਇੱਕ ਲਿਮਟ ਆ, ਸਾਡੀ ਇਮੈਜੀਨੇਸ਼ਨ ਦੀ, ਸਾਡੇ ਸੋਚਣ ਦੀ ਇੱਕ ਦਾਇਰਾ ਆ, ਉਹਦੇ ਵਿੱਚ ਉਹ ਨਹੀਂ ਸੋਚਿਆ ਜਾਣਾ, ਇੱਕ ਰੰਗ ਨਹੀਂ ਸੋਚਿਆ ਜਾ ਸਕਦਾ ਅਲੱਗ ਤੋਂ। ਪਰ ਅਸੀਂ ਜਿਹੜਾ ਉਹ ਸਮੇਂ ਤੋਂ ਵੀ ਬਾਹਰ ਆ, ਜਿਹੜਾ ਸਾਡੇ, ਜਿਵੇਂ ਮੈਂ ਪਹਿਲੀਆਂ ਵੀਡੀਓ 'ਚ ਬੋਲਿਆ ਵੀ ਆਊਟ ਆਫ ਬਾਕਸ ਆ, ਸਾਡੀ ਪਹੁੰਚ ਤੋਂ ਜਿੱਥੋਂ ਤੱਕ ਅਸੀਂ ਅਬਜ਼ਰਵ ਕੀਤਾ ਆ ਉਹ ਬਹੁਤ ਵੱਡਾ ਹੈ ਉਹਦੇ ਤੋਂ, ਫਿਰ ਵੀ ਜਿਵੇਂ ਗੁਰੂ ਸਾਹਿਬ ਕਹਿੰਦੇ ਕਿ ਮੈਂ ਮਛਲੀ ਕੈਸੇ ਅੰਤ ਲਹਾਂ, ਤੂੰ ਤੇ ਸਾਗਰ ਆ, ਤੇ ਮੈਨੂੰ ਮਛਲੀ ਮੈਂ ਤੇਰਾ ਐਂਡ ਅੰਤ ਕਿੱਦਾਂ ਲੱਭਾਂ। ਸੋ ਸੋਚ ਦੇ ਵਿੱਚ ਨਹੀਂ ਆਉਣਾ, ਇਹ ਕਨਫਰਮ ਆ। ਗੁਰੂ ਸਾਹਿਬ ਪਹਿਲੋਂ ਕਹਿੰਦੇ ਵੀ ਤੁਸੀਂ ਸੋਚਾਂ ਦੌੜਾ ਕੇ ਉਹਨੂੰ ਸੋਚ ਲਓਗੇ ਕਿ ਹਾਂ ਕਿਵੇਂ ਦਾ ਹੋਊਗਾ, ਕਿਵੇਂ ਦਾ ਇਮੈਜਿਨ ਕਰ ਲਾਂਗੇ, ਤੇ ਉਹ ਇਮੈਜਿਨ 'ਚ ਨਹੀਂ ਆਉਣਾ। ਤੇ ਇੱਧਰ ਦੌੜੇ ਤੁਸੀਂ ਸੋਚ ਕੇ ਫਿਲੋਸਫੀਆਂ ਲਾ ਲਾ ਕੇ ਜੇ ਤੁਸੀਂ ਉਹਨੂੰ ਪਾਉਣਾ ਚਾਹੋ ਤੇ ਪੋਸੀਬਿਲਿਟੀ ਨਹੀਂ ਹੈਗੀ ਉਹਨੂੰ ਮਹਿਸੂਸ ਕਰਨ ਦੀ, ਤੁਹਾਡੀ ਸੋਚ ਨੇ ਨਹੀਂ ਕਰਨਾ। ਹਾਂ, ਪਰ ਸੋਚ ਨਾਲ ਅਸੀਂ ਖੁਦ ਨੂੰ ਠੀਕ ਕਰ ਸਕਦੇ ਹਾਂ, ਆਪਣੇ ਮਨ ਨੂੰ ਉਹਦੇ ਕਾਬਿਲ ਬਣਾ ਸਕਦੇ ਹਾਂ, ਪਰ ਸੋਚ ਨਾਲ ਅਸੀਂ ਉਹਨੂੰ ਨਹੀਂ ਸੋਚ ਸਕਦੇ। ਤਾਂ ਹੀ ਗੁਰੂ ਸਾਹਿਬ ਕਹਿੰਦੇ ਵੀ ਸੋਚੈ ਸੋਚ ਨਾ ਹੋਵੇ, ਜੇ ਸੋਚੀ ਲੱਖ ਵਾਰ, ਵੀ ਲੱਖਾਂ ਵਾਰੀ ਸੋਚ ਲਓ, ਜਿੰਨਾ ਜ਼ੋਰ ਲੱਗਦਾ ਲਾ ਲਓ, ਕਿੰਨਾ ਸਿਆਣਾ ਬਿਠਾ ਕੇ ਇੱਥੇ ਕਰਾ ਲਓ ਵੀ ਸੋਚ ਲਾ ਜਿੰਨਾ ਸੋਚ ਕੇ ਕਿੰਨੇ ਕਿੰਨੇ ਫਿਲੋਸਫੀਆਂ ਲਾ ਲਾ, ਨਹੀਂ, ਇਹਦੇ ਵਿੱਚ ਨਹੀਂ ਆਉਣਾ। ਸੋ ਫਿਲੋਸਫੀ ਦੇ ਵਿੱਚ ਭੱਜੇ ਜਾਓਗੇ ਤੇ ਤੁਹਾਨੂੰ ਐਂਡ ਨਹੀਂ ਲੱਭਣਾ, ਕਿਉਂਕਿ ਅਸੀਂ ਬਹੁਤ ਛੋਟੇ ਹਾਂ, ਬਹੁਤ ਬਹੁਤ ਛੋਟੇ ਹਾਂ ਤੇ ਅਸੀਂ ਅੰਤ ਨਹੀਂ ਲੱਭ ਸਕਦੇ, ਅਸੀਂ ਨਹੀਂ ਉਹਨੂੰ ਸੋਚ ਦੇ ਵਿੱਚ ਲਿਆ ਸਕਦੇ, ਤੇ ਇਹ ਪੋਸੀਬਿਲਿਟੀ ਨਹੀਂ ਹੈਗੀ। ਫਿਰ ਅੱਗੇ ਕਿ ਮਨ ਨੂੰ ਚੁੱਪ ਕਰਾ ਲਾਂਗੇ ਤੇ ਮਨ ਚੁੱਪ ਹੋ ਜਾਏਗਾ ਤੇ ਉਹਨੂੰ ਮਹਿਸੂਸ ਕਰ ਲਏਗਾ। ਜ਼ਿਆਦਾਤਰ ਇੱਦਾਂ ਹੀ ਹੁੰਦਾ ਕਿ ਮੈਡੀਟੇਸ਼ਨਾਂ 'ਤੇ ਬਹਿ ਜਾਓ, ਸਮਾਧੀਆਂ ਲਾ ਲਓ, ਚੁੱਪ ਹੋ ਜਾਓ, ਸ਼ੂਨਿਆਂ 'ਚ ਹੋ ਜਾਓ, ਬੜਾ ਕੁਛ ਕਿਹਾ ਜਾਂਦਾ। ਕਹਿੰਦੇ ਕਿ ਚੁੱਪੈ ਚੁੱਪ ਨਾ ਹੋਵੇ ਜੇ ਲਾਏ ਰਹਾ ਲਿਵ ਤਾਰ, ਕਿ ਨਹੀਂ ਚੁੱਪ 'ਚ ਵੀ ਨਹੀਂ ਆ, ਤੂੰ ਜਿਵੇਂ ਵੀ ਸੋਚ 'ਚ ਤੇ ਨਹੀਂ ਗਾ, ਫਿਰ ਛੱਡ ਦਈਏ, ਸੋਚ 'ਚ ਆਉਣਾ ਹੀ ਨਹੀਂ ਤੇ ਫਿਰ ਕੀ ਕਰੀਏ। ਨਹੀਂ, ਸੋਚ ਨਾਲ ਸਮਝੋ ਕਿ ਮਨ ਨੂੰ ਕਿਵੇਂ ਠੀਕ ਕਰਾਂ, ਮੇਰੀ ਸੋਚ 'ਚ ਨਹੀਂ ਆਉਣਾ, ਪਰ ਮੇਰੇ ਅੰਦਰ ਕੁਛ ਐਸੀ ਸੈਂਸ ਹੈਗੀ ਆ ਜਿਹੜੀ ਉਹਨੂੰ ਮਹਿਸੂਸ ਕਰ ਸਕਦੀ ਆ, ਉਹਨੂੰ ਜਗਾ ਸਕਾਂ। ਤੇ ਚੁੱਪ ਹੋਣਾ ਵੀ ਹੱਲ ਨਹੀਂ ਗਾ। ਕਿ ਜਿਵੇਂ ਕਬੀਰ ਜੀ ਦਾ ਸ਼ਬਦ ਆ ਕਿ ਬਾਬਾ ਬੋਲਣਾ ਕਿਆ ਕਹੀਏ, ਠੀਕ ਆ, ਕਿਸੇ ਮੂਰਖਾਂ ਨਾਲ ਉਲਝਣ ਤੋਂ ਚੁੱਪ ਚੰਗੀ ਆ, ਪਰ ਮਹਾਂਪੁਰਸ਼ਾਂ ਨਾਲ ਗੱਲ ਕਰੋ, ਬੈਠੋ, ਸੁਣੋ, ਉਹਨਾਂ ਦੀਆਂ ਸੁਣੋ। ਹੋ ਸਕਦਾ ਕਿ ਉਹਨਾਂ ਨੂੰ ਸੁਣ ਸੁਣ ਕੇ ਤੁਹਾਡੀ ਤੁਹਾਡਾ ਮਨ ਜਾਗ ਸਕੇ, ਉਹਨੂੰ ਮਹਿਸੂਸ ਕਰਨ ਦੇ ਕਾਬਿਲ ਹੋ ਸਕੇ। ਤੇ ਜ਼ਰੂਰ ਹੈ ਕਿ ਤੁਸੀਂ ਚੁੱਪ ਬਹਿ ਕੇ, ਇਕੱਲੇ ਬਹਿ ਕੇ ਵੀ ਹਾਸਲ ਨਹੀਂ ਕਰ ਸਕਦੇ। ਇਹ ਵਹਿਮ ਹੋਏਗਾ, ਇਹ ਮਿੱਥ ਹੈ ਬਹੁਤ ਵੱਡੀ। ਗੁਰੂ ਸਾਹਿਬ ਇਹਦਾ ਖੰਡਨ ਕਰਦੇ ਆ ਕਿ ਚੁੱਪੈ ਚੁੱਪ ਨਾ ਹੋਵਈ ਜੇ ਲਾਏ ਰਹਾ ਲਿਵ ਤਾਰ। ਫਿਰ ਅੱਗੇ ਆਉਂਦਾ ਹੈ, ਭੁੱਖਿਆਂ ਭੁੱਖ ਨਾ ਉਤਰੀ ਜੇ ਬੰਨਾ ਪੁਰੀਆਂ ਪਾਰ। ਇਹਦਾ ਜਿਵੇਂ ਇਹਦੇ ਵਿੱਚ ਹੁੰਦਾ ਕਿ ਜਿਵੇਂ ਆਪਾਂ ਮਨ ਨੂੰ ਕਿ ਸੈਟਿਸਫਾਈ ਕਰ ਲਈਏ ਕਿ ਫਿਰ ਤੇ ਆਪਾਂ ਨੂੰ ਮਹਿਸੂਸ ਕਰ ਸਕਦੇ। ਇਹ ਜੋ ਪਹਿਲੋਂ ਮਿੱਥਾਂ ਚੱਲਦੀਆਂ ਸੀ, ਗੁਰੂ ਸਾਹਿਬ ਉਹਨਾਂ ਦਾ ਖੰਡਨ ਕਰਦੇ ਕਿ ਇੱਦਾਂ ਨਹੀਂ ਹੁੰਦਾ ਕਿ ਤੁਸੀਂ ਕਹੋ ਕਿ ਮੈਂ ਆਹ ਵੀ ਕਰ ਲੂੰਗਾ, ਆਹ ਵੀ ਕਰ ਲੂੰਗਾ, ਆਹ ਵੀ ਪਾ ਲੂੰਗਾ, ਆਹ ਵੀ ਪਾ ਲੂੰਗਾ, ਇੱਕ ਵਾਰੀ ਮਨ ਨੂੰ ਸੈਟਿਸਫਾਈ ਹੋ ਜਾਊਗਾ, ਇੱਥੇ ਜਾ ਕੇ ਸੈਟਿਸਫਾਈ ਹੋ ਜਾਊਗਾ, ਫਿਰ ਮੈਂ ਆਹ ਕਰੂੰਗਾ, ਫਿਰ ਮੈਂ ਇਹ ਰਸਤੇ 'ਤੇ ਚੱਲ ਪਾਊਂਗਾ, ਫਿਰ ਹੀ ਮੇਰੇ ਕੋਲ ਆਹ ਹੋਏਗਾ।
ਤੇ ਇਹ ਪੋਸੀਬਿਲਿਟੀ ਨਹੀਂ ਹੈਗੀ। ਗੁਰੂ ਸਾਹਿਬ ਕਹਿ ਰਿਹਾ ਕਿ ਭੁੱਖਿਆਂ ਭੁੱਖ ਨਾ ਉਤਰੇ, ਵੀ ਇਹ ਭੁੱਖ ਮਨ ਦੀ ਨਹੀਂ ਉਤਰਨੀ। ਤੁਸੀਂ ਇਹਨੂੰ ਸੈਟਿਸਫਾਈ ਕਰਕੇ ਰਾਹ 'ਤੇ ਚੱਲਣਾ ਚਾਹੋਗੇ ਤੇ ਤੁਸੀਂ ਲੱਖ ਦੁਨੀਆ ਦੀਆਂ ਚੀਜ਼ਾਂ ਲੈ ਲੋਗੇ, ਜੋ ਵੀ ਦੁਨੀਆ ਦੇ ਛੱਡੋ, ਕਈ ਪੁਰੀਆਂ ਦੀਆਂ ਪੰਡਾਂ ਵੀ ਬੰਨ੍ਹ ਲਓਗੇ ਤੁਸੀਂ, ਤੇ ਉਹਨਾਂ ਪੁਰੀਆਂ 'ਚ ਜੋ ਵੀ ਤੁਹਾਨੂੰ ਸਾਰਾ ਕੁਛ ਵੀ ਮਿਲ ਜੇ, ਪਰ ਫਿਰ ਵੀ ਪੁਰੀਆਂ ਆ ਕਿ ਖੰਡ, ਬ੍ਰਹਿਮੰਡ, ਪੁਰੀਆਂ, ਲੋਕ, ਇਹ ਡਿਵਾਈਡੇਸ਼ਨ ਕੀਤੀ ਹੋਈ ਆ ਪੁਰਾਣੇ ਸ਼ਾਸਤਰਾਂ ਦੇ ਵਿੱਚ, ਜਿਵੇਂ ਸ਼ਿਵਪੁਰੀ ਆ, ਬ੍ਰਹਮਪੁਰੀ ਆ, ਕਿ ਇਹ ਤਾਂ ਪੁਰੀਆਂ 'ਚ ਕਾਫੀ ਵੰਡਿਆ ਹੋਇਆ ਵਾ ਆਪਣੇ ਉਹਨਾਂ ਨੇ ਸ਼ਾਸਤਰਾਂ ਦੇ ਵਿੱਚ। ਤੇ ਗੁਰੂ ਸਾਹਿਬ ਉਹਨਾਂ ਤੋਂ ਐਗਜ਼ਾਮਪਲ ਲੈ ਕੇ ਇਹ ਕਹਿ ਰਹੇ ਆ ਕਿ ਤੁਹਾਨੂੰ ਉਹ ਵੀ ਮਿਲ ਜਾਣ ਕਿ ਪੁਰੀਆਂ ਇਹ ਲੋਕ ਦਾ ਛੱਡੋ, ਹੋਰਾਂ ਲੋਕਾਂ ਦਾ ਵੀ ਤੁਹਾਨੂੰ ਸਮਾਨ ਮਿਲ ਜੇ, ਪੰਡਾਂ ਬੰਨ੍ਹ ਲਓ, ਪਰ ਇਹਨੇ ਰੱਜਣਾ ਨਹੀਂ, ਮਨ ਨਹੀਂ ਤ੍ਰਿਪਤ ਹੋਏਗਾ, ਇਹਨੇ ਭੁੱਖੇ ਹੀ ਰਹਿਣਾ ਆ। ਤੇ ਫਿਰ ਇਹ ਵੀ ਪੋਸੀਬਿਲਿਟੀ ਛੱਡ ਦਿਓ ਕਿ ਪਹਿਲਾਂ ਤੁਸੀਂ ਮਨ ਨੂੰ ਸੈਟਿਸਫਾਈ ਕਰੋਗੇ, ਇਹਨੂੰ ਚੀਜ਼ਾਂ ਲਿਆ ਕੇ ਦਿਓਗੇ, ਜਦੋਂ ਇਹ ਖੁਸ਼ ਹੋ ਜਾਊਗਾ ਉਦੋਂ ਰੱਬ ਵੱਲ ਤੁਰੂਗਾ ਜਾਂ ਉਦੋਂ ਮਹਿਸੂਸ ਕਰਨ ਵੱਲ ਹੋ ਜਾਏਗਾ। ਤੇ ਨਹੀਂ, ਇਹਨੂੰ ਸਿਖਾਉਣਾ ਪੈਣਾ, ਇੱਦਾਂ ਨਹੀਂ ਹੋਣਾ। ਤੇ ਫਿਰ ਅੱਗੇ ਗੁਰੂ ਸਾਹਿਬ ਕਹਿੰਦੇ ਆ, ਸਹਿਜ ਸਿਆਣਪਾਂ ਲੱਖ ਹੋਏ ਹੈ, ਇੱਕ ਨਾ ਚੱਲੇ ਨਾਲ। ਕਿ ਤੁਸੀਂ ਲੱਖਾਂ ਫਿਲਾਸਫੀਆਂ, ਲੱਖਾਂ ਸਿਆਣੇ, ਜਿਵੇਂ ਗੁਰੂ ਸਾਹਿਬ ਨੇ ਕਿਹਾ ਵੀ ਸੋਚਿਆ ਸੋਚ ਨਾ ਹੋਵੇ, ਸੋਚ 'ਚ ਨਹੀਂ ਆਉਣਾ। ਤੇ ਸਿਆਣੇ ਵੀ ਤੁਸੀਂ ਚ ਤੁਹਾਡੀਆਂ ਚਤਰਾਈਆਂ, ਤੁਹਾਡੀਆਂ ਸਿਆਣਪਾਂ ਨਹੀਂ ਇੱਥੇ ਕੰਮ ਆਉਣੀਆਂ। ਕਿ ਤੁਸੀਂ ਚਤਰਾਈ ਮਾਰ ਕੇ ਸੋਚਦੇ ਕਿ ਕੋਈ ਚਲਾਕੀ ਖੇਡ ਕੇ ਦੁਨੀਆ ਦਾ ਕੁਛ ਮਾਲ ਹਾਸਲ ਕਰ ਲੋਗੇ, ਤੁਸੀਂ ਆਪਣੀਆਂ ਸੋਚਾਂ ਲੜਾ ਕੇ ਲੋਕਾਂ ਨੂੰ ਪਿੱਛੇ ਲਾ ਸਕਦੇ ਆ, ਤੁਸੀਂ ਜਿੰਨੀਆਂ ਮਰਜ਼ੀ ਚਤਰਾਈਆਂ ਖੇਡ ਲਓ, ਆਪਣੀਆਂ ਸਿਆਣਪਾਂ ਲਾ ਲਓ, ਤੇ ਨਹੀਂ ਵੱਸ ਆਉਣਾ, ਫਿਰ ਵੀ ਮਨ ਵੱਸ ਨਹੀਂ ਆਉਣਾ, ਚਤਰਾਈਆਂ ਨਾਲ ਤੇ ਬਿਲਕੁਲ ਨਹੀਂ। ਤੇ ਜਿਵੇਂ ਕਬੀਰ ਜੀ ਕਹਿੰਦੇ ਵੀ ਚਤਰਾਈ ਨਾ ਚਤੁਰਭੁਜ ਪਾਏ, ਜਿਵੇਂ ਕਿ ਮਤ ਜਾਣ ਸ਼ੋਹ ਗੱਲੀਂ ਪਾਇਆ। ਇਹ ਚਤਰਾਈਆਂ ਨਾਲ ਤੇ ਪਰਮਾਤਮਾ ਦੀ ਜਾਂ ਮਨ ਨੂੰ ਠੀਕ ਕਰਨ ਦੀ ਗੱਲ ਛੱਡੋ, ਵਿਕਾਰਾਂ 'ਚੋਂ ਵੀ ਨਹੀਂ ਨਿਕਲਿਆ ਜਾ ਸਕਦਾ। ਜਿਵੇਂ ਇੱਕ ਸ਼ਬਦ ਆ ਕਿ ਇਸ ਦੇਹੀ ਮੈਂ ਕੋਈ ਜਾਗਤ ਰਹੇ, ਉਹਦੇ ਵਿੱਚ ਗੱਲ ਕਰਦੇ ਆ ਸ਼ਬਦ ਦੇ ਵਿੱਚ ਵਿਕਾਰਾਂ ਦੀ ਕਿ ਇਨ ਤੇ ਰਾਖੇ ਬਾਪ ਨਾ ਮਾਈ, ਇਨ ਤੇ ਰਾਖੇ ਮੀਤ ਨਾ ਭਾਈ। ਕਿ ਇਹਨਾਂ ਤੋਂ ਨਹੀਂ ਮਾਂ ਪਿਓ ਨੂੰ ਵੀ ਨਹੀਂ ਛਡਾ ਸਕਦੇ, ਇਹਨਾਂ ਤੋਂ ਮੇਰੇ ਸਕੇ ਸੰਬੰਧੀ ਵੀ ਨਹੀਂ ਛਡਾ ਸਕਦੇ, ਮੇਰੇ ਭਰਾ ਮੇਰੇ ਮਿੱਤਰ ਵੀ ਇਹਨਾਂ ਵਿਕਾਰਾਂ ਤੋਂ ਮੈਨੂੰ ਨਹੀਂ ਛਡਾ ਸਕਦੇ। ਮੇਰੀਆਂ ਚਤਰਾਈਆਂ ਨਾਲ ਵੀ ਵੱਸ 'ਚ ਨਹੀਂ ਆਉਣੇ, ਮੇਰੀ ਚਤਰਾਈ ਇਹਨਾਂ ਲਈ ਵਰਕ ਕਰ ਸਕਦੀ ਆ, ਇਹਨਾਂ ਦੇ ਹੇਠ ਕੰਮ ਕਰ ਸਕਦੀ ਵਿਕਾਰਾਂ ਦੇ, ਪਰ ਮੇਰੀ ਚਤਰਾਈ ਇਹਨਾਂ ਵਿਕਾਰਾਂ ਤੋਂ ਮੈਨੂੰ ਨਹੀਂ ਬਚਾ ਸਕਦੀ। ਮੇਰੀ ਚਤਰਾਈ ਦਾ ਮੇਰੇ ਵਿਕਾਰ ਫਾਇਦਾ ਚੁੱਕ ਸਕਦੇ, ਪਰ ਮੈਨੂੰ ਚਤਰਾਈ ਇਹਨਾਂ ਤੋਂ ਬਚਾ ਨਹੀਂ ਸਕਦੀ। ਤਾਂ ਹੀ ਉਹ ਕਹਿੰਦੇ ਆ ਕਿ ਸਹਿਜ ਸਿਆਣਪਾਂ ਲੱਖ ਹੋਇਆ ਤਾਂ ਇੱਕ ਨਾ ਚੱਲੇ ਨਾਲ। ਜਿੰਨੀਆਂ ਮਰਜ਼ੀ ਚਤਰਾਈਆਂ ਸਿਆਣਪਾਂ ਲੋਕੀ ਸਿਆਣੇ ਸਿਆਣੇ ਇਕੱਠੇ ਕਰਕੇ ਜਿੰਨੀਆਂ ਮਰਜ਼ੀ ਸਕੀਮਾਂ ਕੱਢ ਲਓ, ਤੇ ਨਹੀਂ ਹੋਣਾ, ਫਿਰ ਵੀ ਮਨ ਵਸ ਨਹੀਂ ਆਉਣਾ।
ਤੇ ਨਾ ਹੀ ਮਨ ਉਹਦੇ ਕਾਬਿਲ ਬਣਨਾ, ਉਹ ਮਹਿਸੂਸ ਕਰਨ ਦੇ ਕਾਬਿਲ ਹੋਣਾ। ਫਿਰ ਅੱਗੇ ਕਹਿੰਦੇ ਵੀ ਕਿਵ ਸਚਿਆਰਾ ਹੋਈਐ ਕਿਵ ਕੂੜੈ ਤੁੱਟੈ ਪਾਲ। ਕਿ ਸਚਿਆਰ ਕਿਵੇਂ ਹੋਈਏ ਫਿਰ? ਚਤੁਰਾਈ ਨਾਲ ਵੀ ਨਹੀਂ ਹੁੰਦਾ, ਸੋਚਾਂ ਨਾਲ ਵੀ ਨਹੀਂ ਹੁੰਦਾ, ਤੇ ਮਨ ਨੂੰ ਸੈਟਿਸਫਾਈ ਰਜਾ ਕੇ ਵੀ ਨਹੀਂ ਹੋ ਰਿਹਾ, ਕਿਉਂਕਿ ਇਹ ਰੱਜਦਾ ਨਹੀਂ। ਜੇ ਮੈਂ ਮਾਲ ਵੀ ਇਕੱਠਾ ਕਰ ਲਾਂ, ਦੁਨੀਆ ਦੀਆਂ ਚੀਜ਼ਾਂ ਐਸ਼ੋ ਆਰਾਮ ਵੀ ਇਕੱਠਾ ਕਰ ਲਾਂ, ਪਰ ਫਿਰ ਵੀ ਨਹੀਂ ਹੋਣਾ। ਤੇ ਫਿਰ ਕਿਵੇਂ? ਮੇਰੀ ਚਤੁਰਾਈ ਵੀ ਇੱਥੇ ਕੰਮ ਨਹੀਂ ਆਈ। ਕਿੱਦਾਂ ਇਹ ਮੈਂ ਸਚਿਆਰ ਹੋਵਾਂ? ਮੈਂ ਕਿੱਦਾਂ ਇਹ ਕੂੜ ਤੋਂ ਪਾਰ ਨਿਕਲਾਂ? ਇਹ ਜਿਹੜਾ ਕੂੜ ਦਾ ਪਰਦਾ ਆ, ਕੂੜ ਦਾ ਇਹ ਜਿਹੜੀ ਕੂੜ ਦੀ ਵਿੱਚ ਮੇਰੇ ਰੁਕਾਵਟ ਆ, ਇਹ ਕਿਵੇਂ ਟੁੱਟੇ? ਇਹ ਪਰਦੇ ਤੋਂ ਪਾਰ ਕਿਵੇਂ ਨਿਕਲਾਂ ਕੂੜ ਦੇ? ਕਿਵ ਸਚਿਆਰਾ ਹੋਈਐ ਕਿਵ ਕੂੜੈ ਟੁੱਟੇ ਪਾਲ। ਹੁਣ ਇਹ ਗੁਰੂ ਸਾਹਿਬ ਨੇ ਸਵਾਲ ਕਿਉਂ ਪੁੱਛਿਆ ਵਾ ਕਿ ਸਾਨੂੰ ਹੀ ਮੱਤ ਹਜੇ ਬਹੁਤ ਛੋਟੀ ਆ, ਸਾਨੂੰ ਮੰਗਣਾ ਵੀ ਨਹੀਂ ਆਉਂਦਾ, ਸਾਨੂੰ ਪੁੱਛਣਾ ਵੀ ਨਹੀਂ ਆਉਂਦਾ। ਅਸੀਂ ਆਮ ਦੁਨੀਆ ਦੀਆਂ ਕੋਈ ਫਾਲਤੂ ਜਿਹੀਆਂ ਚੀਜ਼ਾਂ ਪੁੱਛਦੇ ਰਹਿੰਦੇ ਹਾਂ, ਆਹ ਨਹੀਂ ਹੋਇਆ, ਉਹ ਨਹੀਂ ਹੋਇਆ। ਸਾਨੂੰ ਅਸਲੀ ਜੋ ਮੂਲ ਸਵਾਲ ਨੇ ਸਾਡੀ ਸਮਝ 'ਚ ਨਹੀਂ ਆਉਂਦੇ, ਸਾਨੂੰ ਪਤਾ ਹੀ ਨਹੀਂ ਵੀ ਕਿ ਪੁੱਛਣੇ। ਫਿਰ ਗੁਰੂ ਸਾਹਿਬ ਆਪ ਹੀ ਕਹਿੰਦੇ ਨੇ ਕਿ ਤੈਨੂੰ ਆਹ ਪੁੱਛਣਾ ਚਾਹੀਦਾ ਸੀ, ਆਹ ਛੋਟੇ ਛੋਟੇ ਚੀਜ਼ਾਂ ਕੀ ਪੁੱਛਣਾ, ਆਹ ਪੁੱਛ ਜੇ ਪੁੱਛਣਾ। ਤਾਂ ਉਹ ਸਵਾਲ ਵੀ ਖੁਦ ਦਿੰਦੇ ਨੇ ਤੇ ਜਵਾਬ ਵੀ ਖੁਦ ਦਿੰਦੇ ਨੇ ਕਿ ਮੇਰੀ ਮੱਤ ਛੋਟੀ ਆ, ਮੈਨੂੰ ਸਵਾਲ ਸਹੀ ਸਵਾਲ ਨਹੀਂ ਪੁੱਛਣਾ ਆਉਣ ਡਿਆ ਕਿ ਮੈਂ ਕਿਹਦਾ ਹੱਲ ਕਢਾਵਾਂ, ਕਿਉਂਕਿ ਮੈਨੂੰ ਜੜ੍ਹ ਨਹੀਂ ਪਤਾ ਮੇਰੇ ਦੁੱਖਾਂ ਦੀ। ਤੇ ਸੋ ਸਾਨੂੰ ਪੁੱਛਣਾ ਨਹੀਂ ਆਉਂਦਾ ਕਿ ਅਸੀਂ ਪੁੱਛਣਾ ਕੀ ਆ, ਮੰਗਣਾ ਕੀ ਆ। ਅਸੀਂ ਬਹੁਤ ਵੱਡਾ ਮੰਗ ਸਕਦੇ ਹਾਂ ਕੁਛ, ਅਸੀਂ ਬਹੁਤ ਵੱਡਾ ਕੁਛ ਪੁੱਛ ਸਕਦੇ ਹਾਂ, ਪਰ ਅਸੀਂ ਛੋਟੇ ਛੋਟੇ ਚੀਜ਼ਾਂ ਪਿੱਛੇ, ਛੋਟੇ ਆਪਣੀ ਮੱਤ ਦੇ ਅਨੁਸਾਰ ਜਿੰਨੀ ਕੁ ਸਾਨੂੰ ਦੁਨੀਆ ਵੱਲੋਂ ਮਿਲੀ ਆ ਉਹਦੇ ਹਿਸਾਬ ਨਾਲ ਹੀ ਪੁੱਛਦੇ ਹਾਂ, ਉਹਦੇ ਹਿਸਾਬ ਨਾਲ ਹੀ ਚੱਲਦੇ ਹਾਂ, ਉਹਦੇ ਹਿਸਾਬ ਨਾਲ ਸਾਡੀਆਂ ਮੰਗਾਂ ਵਾ। ਫਿਰ ਗੁਰੂ ਸਾਹਿਬ ਕਹਿੰਦੇ ਵੀ ਕਿ ਮੰਗਣਾ ਕੀ ਆ ਮੇਰੇ ਕੋਲ ਪੁੱਛ, ਪੁੱਛਣਾ ਕੀ ਆ ਉਹ ਵੀ ਮੇਰੇ ਕੋਲ ਹੀ ਪੁੱਛ, ਮੈਂ ਤੈਨੂੰ ਦੱਸਾਂ। ਤੇ ਉਹਨਾਂ ਦਾ ਪਿਆਰ ਆ ਕਿ ਉਹ ਕੁਐਸਚਨ ਵੀ ਸਾਨੂੰ ਖੁਦ ਹੀ ਦੇ ਰਹੇ। ਉਹ ਕਹਿੰਦੇ ਆ ਕਿ ਕਿਵ ਸਚਿਆਰਾ ਹੋਈਐ ਕਿਵ ਕੂੜੈ ਤੁੱਟੈ ਪਾਲ। ਫਿਰ ਇਹਦਾ ਜਵਾਬ ਦਿੰਦੇ ਆ ਕਿ ਹੁਕਮ ਰਜ਼ਾਈ ਚੱਲਣਾ ਨਾਨਕ ਲਿਖਿਆ ਨਾਲ। ਹੁਣ ਦੇਖੋ ਕਿ ਪਰਮਾਤਮਾ ਨੂੰ ਨਹੀਂ ਵੇਖਿਆ, ਹੋ ਸਕਦਾ ਮੈਂ ਨਹੀਂ ਵੇਖਿਆ, ਹੋ ਸਕਦਾ ਕਿਸੇ ਨੇ ਨਹੀਂ ਵੇਖਿਆ, ਤੇ ਮੈਨੂੰ ਦਿਖ ਕੀ ਰਿਹਾ ਉਹਦਾ, ਉਹਦੀ ਮਰਜ਼ੀ ਤਾਂ ਮੇਰੇ ਸਾਹਮਣੇ ਆ, ਉਹਦੀ ਰਜ਼ਾ ਮੇਰੇ ਸਾਹਮਣੇ ਆ। ਜੇ ਮੈਨੂੰ ਉਹਦੀ ਰਜ਼ਾ ਕਬੂਲ ਨਹੀਂ, ਮੈਨੂੰ ਉਹ ਕਿਵੇਂ ਕਬੂਲ ਹੋ ਸਕਦਾ? ਮੇਰਾ ਮਨ ਕਿਉਂ ਉਹਦੇ ਨਾਲ ਜੁੜਨ ਦੀ ਕੋਸ਼ਿਸ਼ ਕਰੇਗਾ? ਸ਼ੁਰੂ ਰਜ਼ਾ ਤੋਂ ਹੁੰਦੀ ਆ। ਹੁਕਮੈ ਬੂਝੈ ਤਾਂ ਦਰ ਸੂਝੈ।
ਅੱਗੇ ਵੀ ਗੁਰੂ ਸਾਹਿਬ ਹੁਕਮ ਦੀ ਗੱਲ ਕਈ ਵਾਰੀ ਕਰਨਗੇ ਕਿ ਜੇ ਮੈਨੂੰ ਉਹਦੀ ਰਜ਼ਾ ਕਬੂਲ ਨਹੀਂ ਤੇ ਮੇਰੇ ਮਨ ਨੂੰ ਉਹ ਕਿਵੇਂ ਕਬੂਲ ਹੋ ਸਕਦਾ। ਸੋ ਸ਼ੁਰੂ ਕਿੱਥੋਂ ਹੁੰਦਾ ਆ ਕਿ ਮੈਂ ਸਾਫ਼ ਕਿਵੇਂ ਹੋਊਂਗਾ ਜੇ ਮੈਂ ਉਹਦੀ ਸੁਪਰੀਮ ਜੋ ਇੰਟੈਲੀਜੈਂਸੀ ਆ, ਸੁਪਰੀਮ ਜੋ ਅਕਾਲ ਪੁਰਖ ਆ ਜਿਹਨੇ ਸਭ ਬਣਾਇਆ ਵਾ, ਮੇਰਾ ਐਕਸਪੀਰੀਅੰਸ ਕਿੰਨਾ ਕੁ ਹੋਏਗਾ। ਮੇਰੀ ਉਮਰ ਤੀਹ ਚੌਂਤੀ ਸਾਲ ਦੇ ਵਿੱਚ ਵਿੱਚ ਹੋਏਗੀ ਤੇ ਇਹ ਕੋਈ ਜ਼ਿਆਦਾ ਵੱਡਾ ਸਮਾਂ ਨਹੀਂ ਗਾ। ਕਿਸੇ ਦੀ ਸੱਤਰ ਸਾਲ, ਅੱਸੀ ਸਾਲ, ਨੱਬੇ ਸਾਲ, ਇਹ ਸਾਲ ਸਾਡੇ ਲਈ ਬਹੁਤ ਵੱਡਾ ਸਮਾਂ ਲੱਗਦਾ, ਅੱਸੀ ਸਾਲ ਬੜੀ ਵੱਡੀ ਗੱਲ, ਪਰ ਕੁਦਰਤ ਲਈ, ਕਾਇਨਾਤ ਲਈ ਪਲਕ ਝਪਕਣ ਜਿੰਨਾ ਟਾਈਮ ਆ ਕਿ ਉਹਦੇ ਲਈ ਕੁਛ ਨਹੀਂ ਗਾ ਇਹ ਸਮਾਂ। ਤੇ ਇਹ ਸਮੇਂ, ਇੰਨੇ ਕੁ ਸਮੇਂ ਨੂੰ ਮੈਂ ਕਿੰਨਾ ਕੁ ਐਕਸਪੀਰੀਅੰਸ ਇਕੱਠਾ ਕਰ ਲਿਆ ਹੋਊਗਾ, ਉਹ ਵੀ ਲਿਮਟਿਡ ਜਿਹੀਆਂ ਇੰਦਰੀਆਂ ਤੋਂ। ਤੇ ਉਹ ਛੋਟੀ ਜਿਹੀ ਸੋਚ ਦੇ ਹਿਸਾਬ ਨਾਲ ਮੈਂ ਡਿਸਾਈਡ ਕਰ ਰਿਹਾ, ਨਹੀਂ ਇੱਦਾਂ ਨਹੀਂ ਇੱਦਾਂ ਹੋਣਾ ਚਾਹੀਦਾ ਸੀ, ਇੱਦਾਂ ਨਹੀਂ ਇੱਦਾਂ ਹੋਣਾ ਚਾਹੀਦਾ ਸੀ, ਆਹ ਗਲਤ ਹੋਇਆ, ਸਹੀ ਹੋਇਆ। ਇਹ ਜ਼ਿਆਦਾ ਵੱਡਾ ਐਕਸਪੀਰੀਅੰਸ ਆ ਜਾਂ ਜਿਹੜਾ ਸਮੇਂ ਤੋਂ ਵੀ ਪਹਿਲਾਂ ਆਦਿ ਜੁਗਾਦ ਤੋਂ ਸ਼ੁਰੂ ਹੋਇਆ, ਉਹਨੂੰ ਵੱਧ ਪਤਾ ਆ ਵੀ ਕੀ ਉਹਦਾ ਐਕਸਪੀਰੀਅੰਸ ਜ਼ਿਆਦਾ ਵੱਡਾ ਵਾ ਕਿ ਮੇਰਾ ਆ ਲਿਮਟਿਡ ਜਾਂ ਕੁਛ ਸਾਲਾਂ ਦਾ ਐਕਸਪੀਰੀਅੰਸ ਜ਼ਿਆਦਾ ਵੱਡਾ ਹੋਏਗਾ। ਸੋ ਮੈਂ ਉਹਨੂੰ ਸਰੈਂਡਰ ਕਿਉਂ ਨਹੀਂ ਕਰਦਾ ਕਿ ਜੋ ਤੂੰ ਕਰਦਾ ਉਹ ਹੀ ਸੋਹਣਾ ਆ, ਤੇਰਾ ਭਾਣਾ ਮੀਠਾ ਲਾਗੇ। ਕਿਉਂ ਗੁਰੂ ਸਾਹਿਬ ਕਹਿ ਰਹੇ ਜੋ ਉਹਨੇ ਕੀਤਾ ਉਹ ਪਰਫੈਕਟ ਆ। ਜਿਵੇਂ ਕਹਿੰਦੇ ਕਿ ਨਾ ਵਾਧ ਹੈ ਨਾ ਘਾਟ ਹੈ, ਨਾ ਵਾਧ ਘਾਟ ਹੋਤ ਹੈ, ਕਿ ਜੋ ਤੂੰ ਕਰਦਾ ਇੰਨਾ ਪਰਫੈਕਟ ਹੈ ਕਿ ਨਾ ਉਹ 'ਚ ਘਾਟ ਹੈ ਨਾ ਵਾਧ ਆ, ਸਭ ਸੋਹਣਾ ਆ। ਤੇ ਹੁਣ ਇੱਥੇ ਹੁਕਮ ਮੰਨਣ ਦੀ ਗੱਲ ਆ ਕਿ ਜੇ ਹੁਕਮ ਹੀ ਮੰਨਣਾ ਹੈ ਤੇ ਮੈਂ ਵੀਡੀਓ ਕਿਉਂ ਬਣਾ ਰਿਹਾ, ਗੁਰੂ ਸਾਹਿਬ ਕਿਉਂ ਲਿਖ ਰਹੇ, ਇਹ ਵੀ ਉਹਦਾ ਹੁਕਮ ਆ, ਮੇਰਾ ਕਰਨਾ ਵੀ ਹੁਕਮ ਆ। ਸ਼ਾਇਦ ਮੇਰੇ ਕੋਲੋਂ ਆ ਕਰਵਾਉਣਾ ਹੀ, ਜਿਹਨੇ ਸੁਣਨਾ ਵਾ ਉਹ ਉਹ ਵੀ ਹੁਕਮ ਆ, ਜਿਹਨੇ ਨਹੀਂ ਸੁਣਨਾ ਉਹ ਵੀ ਹੁਕਮ ਆ। ਬਸ ਸਭ ਹੋ ਰਿਹਾ। ਤੇ ਜੇ ਮੈਂ ਇਹ ਹੋ ਰਿਹਾ ਨੂੰ ਸੋਹਣਾ ਨਹੀਂ ਮੰਨ ਸਕਦਾ ਤੇ ਜਿਹੜਾ ਕਰ ਰਿਹਾ ਮੈਂ ਉਹਨੂੰ ਕਿੱਦਾਂ ਸੋਹਣਾ ਮੰਨ ਸਕਦਾ? ਜਿਹਦੀ ਰਜ਼ਾ ਕਬੂਲ ਨਹੀਂ ਤੇ ਮੇਰੇ ਮਨ ਨੂੰ ਉਹ ਵੀ ਕਬੂਲ ਨਹੀਂ ਹੋ ਸਕਦਾ। ਸੋ ਸਾਫ਼ ਕਿਵੇਂ ਹੋਣਾ ਆ, ਕਿਵੇਂ ਸਚਿਆਰ ਹੋਣਾ ਵਾ, ਗੁਰੂ ਸਾਹਿਬ ਦੱਸ ਰਿਹਾ ਕਿ ਹੁਕਮ ਰਜ਼ਾਈ ਚੱਲਣਾ ਨਾਨਕ ਲਿਖਿਆ ਨਾਲ, ਕਿ ਮੈਂ ਉਹ ਹੁਕਮ 'ਚ ਚੱਲਾਂ ਜੋ ਮੇਰੇ ਨਾਲ ਲਿਖਿਆ। ਜੋ ਹੋ ਗਿਆ ਉਹ ਹੀ ਸੋਹਣਾ, ਕੋਈ ਮਿਲਿਆ ਉਹ ਹੀ ਸੋਹਣਾ, ਉਹਦੀ ਹੀ ਮਰਜ਼ੀ ਹੋਏਗੀ ਮੈਂ ਮਿਲਿਆ, ਉਹਦੀ ਹੀ ਮਰਜ਼ੀ ਹੋਏਗੀ ਚੱਲ ਮੈਂ ਵੀਡੀਓ ਬਣਾ ਰਿਹਾ, ਉਹਦੀ ਹੀ ਮਰਜ਼ੀ ਹੋਏਗੀ ਕਿਸੇ ਨਾਲ ਚੰਗਾ ਹੋਇਆ, ਉਹਦੀ ਹੀ ਮਰਜ਼ੀ ਹੋਏਗੀ ਜੇ ਸਾਨੂੰ ਛੋਟੀ ਮੱਤ ਨਾਲ ਲੱਗਦਾ ਕਿ ਮਾੜਾ ਹੋਇਆ, ਉਹ ਸਾਨੂੰ ਸਾਡੀ ਮੱਤ ਜਿੰਨੀ ਕੁ ਅਸੀਂ ਇਕੱਠੀ ਕੀਤੀ ਹੈ, ਜੋ ਐਕਸਪੀਰੀਅੰਸ, ਇਹਦੇ ਹਿਸਾਬ ਨਾਲ ਅਸੀਂ ਜੱਜਮੈਂਟ ਕਰਦੇ ਹਾਂ, ਇਨਸਾਨੀ ਤੌਰ 'ਤੇ ਜੱਜਮੈਂਟ ਕਰਦੇ ਹਾਂ, ਮਾੜਾ ਆ ਚੰਗਾ। ਪਰ ਨਹੀਂ, ਚੰਗਾ ਮਾੜਾ ਕੌਣ ਤੈਅ ਕਰੇਗਾ? ਉਹ ਸੁਪਰੀਮ ਇੰਟੈਲੀਜੈਂਸੀ ਜੋ ਆ, ਜੋ ਉਹ ਸੁਪਰੀਮ ਪਾਵਰ ਆ, ਉਹ ਖੁਦਾ, ਉਹ ਅੱਲਾ, ਉਹ ਵਾਹਿਗੁਰੂ, ਉਹ ਰੱਬ, ਉਹ ਤੈਅ ਕਰੇਗਾ। ਸੋ ਜੋ ਉਹਨੂੰ ਸਹੀ ਲੱਗ ਰਿਹਾ, ਮਤਲਬ ਉਹ ਹੀ ਸਹੀ ਹੈ। ਜੇ ਇੱਦਾਂ ਚੱਲੋਗੇ, ਫਿਰ ਤੁਹਾਡਾ ਮਨ ਜਦੋਂ ਸਰੈਂਡਰ ਹੋ ਜਾਏਗਾ, ਉਹਦੀ ਰਜ਼ਾ ਨੂੰ ਪੂਰਾ ਕਬੂਲ ਲਏਗਾ, ਉਹਦੇ ਕੋਲ ਕੁਛ ਨਹੀਂ ਬਚਣਾ ਸੋਚਣ ਵਾਸਤੇ। ਸੋਚਾਂ ਸੋਚਣ ਨੂੰ ਨਹੀਂ ਬਚਣਾ ਕੁਛ, ਉਹਦੇ ਕੋਲ ਨਹੀਂ ਬਚਣਾ ਕਹਾਣੀਆਂ ਬਣਾਉਣ ਨੂੰ, ਫਿਊਚਰ ਦੀਆਂ ਪਲੈਨਿੰਗਾਂ ਬਣਾਉਣ ਨੂੰ, ਕਿਉਂਕਿ ਉਹਨੂੰ ਸੋਹਣਾ ਲੱਗ ਰਿਹਾ ਜੋ ਵੀ ਕਰ ਰਿਹਾ। ਪਹਿਲਾਂ ਵੀ ਸੋਹਣਾ ਸੀ, ਅੱਗੇ ਕਰੂਗਾ ਵੀ ਸੋਹਣਾ, ਤੇ ਹੁਣ ਜੋ ਕਰ ਰਿਹਾ ਉਹ ਵੀ ਸੋਹਣਾ। ਫਿਰ ਉਹ ਆ ਖੇਡਾਂ 'ਚ ਨਹੀਂ ਪਏਗਾ, ਫਿਰ ਉਹਦਾ ਮਨ ਸਾਫ਼ ਹੋਏਗਾ। ਉਹਦੀ ਰਜ਼ਾ ਕਬੂਲ ਕਬੂਲ ਕੇ ਕਬੂਲ ਕਬੂਲ ਕੇ ਇੱਕ ਦਿਨ ਇਹੋ ਜਿਹਾ ਹੋ ਜਾਏਗਾ ਕਿ ਉਹਦੀ ਮਰਜ਼ੀ ਤੇ ਉਹਦੇ ਮਨ ਦੀ ਮਰਜ਼ੀ ਸੇਮ ਹੋ ਜਾਏਗੀ, ਕਿ ਹੁਣ ਉਹ 'ਚ ਫਰਕ ਨਹੀਂ ਰਹੇਗਾ, ਤੇ ਫਿਰ ਸਾਫ਼ ਹੋਏਗਾ ਪੂਰਾ। ਤੁਸੀਂ ਮੈਡੀਟੇਸ਼ਨਾਂ 'ਤੇ ਬਹਿ ਬਹਿ ਕੇ, ਮੱਥਾ ਮਾਰ ਮਾਰ ਕੇ, ਕਈ ਤਰ੍ਹਾਂ ਦੇ ਤਰੀਕੇ ਅਪਣਾ ਅਪਣਾ ਕੇ ਤੁਸੀਂ ਸੋਚਦੇ ਆ ਉਹਦੇ ਕਾਬਲ ਹੋਵੋਗੇ। ਨਹੀਂ, ਉਹਦੇ ਕਾਬਲ ਹੋਣ ਲਈ ਉਹਦੀ ਰਜ਼ਾ 'ਚ ਤੁਰਨਾ ਸਭ ਤੋਂ ਜ਼ਰੂਰੀ ਆ। ਸਭ ਤੋਂ ਪਹਿਲਾ ਕਦਮ ਹੈ ਉਹਦੀ ਰਜ਼ਾ 'ਚ ਰਾਜ਼ੀ ਹੋਣਾ, ਫਿਰ ਹੀ ਉਹਨੂੰ ਕਬੂਲ ਪਾਓਗੇ, ਨਹੀਂ ਤੇ ਤੁਸੀਂ ਨਹੀਂ ਕਬੂਲ ਸਕਦੇ। ਚਲੋ ਇਹ ਵੀ ਇੱਕ ਰਜ਼ਾ ਆ, ਮੇਰਾ ਆ ਵੀ ਕਹਿਣਾ ਇੱਕ ਰਜ਼ਾ ਹੀ, ਉਸ 'ਤੇ ਨਾ ਚੱਲਣਾ ਚੱਲਣਾ ਉਹ ਵੀ ਇੱਕ ਰਜ਼ਾ ਹੋਏਗੀ। ਸੋ ਗੁਰੂ ਸਾਹਿਬ ਦੇ ਜੋ ਬੋਲ ਨੇ ਉਹ ਮੈਂ ਤੁਹਾਡੇ ਸਾਹਮਣੇ ਰੱਖ ਰਿਹਾ, ਦੀ ਸਮਾਪਤੀ ਹੁੰਦੀ ਆ, ਤੇ ਅਗਲੀ ਵੀਡੀਓ 'ਚ ਮੈਂ ਅੱਗੇ ਜੋ ਗੁਰੂ ਸਾਹਿਬ ਦੱਸਣਗੇ ਮੈਂ ਕੋਸ਼ਿਸ਼ ਕਰਾਂਗਾ ਪੇਸ਼ ਕਰਨ ਦੀ। ਉਮੀਦ ਹੈ ਤਾਂ ਤੁਹਾਨੂੰ ਕੁਝ ਸਿੱਖਣ ਨੂੰ ਮਿਲਿਆ ਹੋਵੇਗਾ, ਤੇ ਅਗਲੀ ਤੇ ਵੀ ਮੈਂ ਕੋਸ਼ਿਸ਼ ਕਰਾਂਗਾ ਇੱਦਾਂ ਹੀ ਪ੍ਰੋਪਰ ਕਿ ਜਿੰਨਾ ਮੈਂ ਕਹਿ ਸਕਾਂ ਪ੍ਰੋਪਰ ਕਹਿ ਪਾਵਾਂ। ਤੇ ਚਲੋ ਮਿਲਦੇ ਹਾਂ ਜੀ ਅਗਲੀ 'ਚ। ਸਤਿ ਸ਼੍ਰੀ ਅਕਾਲ ਜੀ।